ਲਓ ਜੀ ਬਾਈ, ਇਹ ਪੰਚਾਇਤ ਵਾਲੇ ਖੇਤ ਆ ਅੰਕਲ ਆਰੇ ਸਵਾ ਚੌਂਤੀ।
ਸਵਾ ਚੌਂਤੀ ਬੀਜ ਆ ਜੀ।
ਵਧੀਆ ਜੀ ਇਹ।
ਬਸ ਮੈਨੂੰ ਐਂ ਲੱਗਦਾ ਵੀ ਬੋਰੀਆਂ ਹੀ ਲੱਗੀਆਂ ਹੋਈਆਂ।
ਹੂੰ ਆਹ ਲਾਗ ਬਾਈ ਲੰਘ ਨਹੀਂ ਹੋਣਾ ਦੇਖੋ।
ਬੋਰੀਆਂ ਹੀ ਗੱਬੇ ਪੱਟ ਦੇ ਕੱਟੇ ਭਰ ਲੋ।
ਹੂੰ ਦੇਖੋ ਬੀਜ ਬਹੁਤ ਵਧੀਆ ਸਵਾ ਚੌਂਤੀ। ਗੰਨਾ ਹੈਗਾ, ਗੰਨੇ ਦਾ ਬਾਪੂ ਹੈ ਇਹ। ਵਾਹ ਜੀ ਵਾਹ। ਅੰਕਲ ਇੱਕ ਸਾਲ ਦੇ ਬੂਟੇ ਵਰਗਾ ਹੋ ਗਿਆ ਹੈਂ, ਇੱਕ ਸਾਲ ਦੇ ਬੂਟੇ ਵਰਗਾ ਹੋ ਗਿਆ।
ਮੁੱਠੀ ਚ ਆਇਆ ਗੰਨਾ।
ਸਿੱਧਾ ਹੈ, ਸਿੱਧੇ ਨੂੰ ਹਵਾ।
ਹੈਂ?
ਬਾਅਦ ਚ ਜਾਨ ਪੈ ਜਾਣੀ, ਪਰ ਬੂਟੇ ਛਾਂਗ ਹੋਣਗੇ ਆਏ ਆ ਜਿੱਦਾਂ ਚਾਰ ਸਾਲ ਦੇ ਹੁੰਦੇ ਆ।
ਲਓ ਜੀ ਛਾਂਗ ਤਾਂ ਹੋਣਗੇ ਜੇ ਕਿ ਬੇਲ ਦਾ ਇਲਾਜ ਹੋ ਗਿਆ।
ਹੋ ਹੋ ਗਿਆ ਭਾਈ,
ਵੇਲ ਦਾ ਇਲਾਜ ਕਰ।
ਹਾਂ ਆ ਸਪਰੇਅ ਨੇ ਕਰਤਾ ਹੈ,
ਹੋ ਗਿਆ।
ਹਾਂ ਤੇ ਸਾਰੀ।
ਕਰਤੀ ਬਾਈ। ਆ ਦੇਖ ਲਓ ਕਿਹੜਾ
ਮਾਮੇ ਆ ਤਿੰਨ ਸਾਲ ਦਾ ਬੂਟਾ ਆ ਦੇਖਾਂ,
ਬੂਟੇ ਭਾਈ ਚੱਲੇ ਆ ਤੁਹਾਡੇ।
ਮੈਂ ਤਾਂ ਅੱਜ ਆਇਆ ਲੈ।
ਆ ਨਹੀਂ ਉਹ ਬੂਟਾ ਚੈੱਕ ਕਰ ਅੰਕਲ।
ਛੇ ਮਹੀਨੇ ਦਾ ਬੂਟਾ ਇਹ।
ਹਾਂ ਛੇ ਮਹੀਨੇ ਦਾ। ਹੂੰ ਇੱਕ ਗਿੱਠ ਚਾਰ ਉਂਗਲ ਫੁੱਟ ਦਾ ਹੋ ਗਿਆ, ਇੱਕ ਫੁੱਟ ਦਾ ਬੂਟਾ ਹੋ ਗਿਆ।
ਚਾਰ ਹੋ ਹੋ ਆ ਲੈ, ਇੱਥੇ ਪੰਜ ਪੈਨੇ ਛੇ।
ਲਓ ਜੀ ਬਾਈ ਪੰਜ ਸੌ ਪਝੱਤਰ। ਕਿੰਨਾ ਮਾਲ ਹੈ ਹੈਗਾ ਇਹਨਾਂ ਹੈ?
ਦੋ ਸੌ ਫੁੱਟ। ਹਾਂ,
ਟੀਸੀਓ ਕਢਾ ਲਈ ਕਿ ਹੈ?
ਹਾਂ, ਜ਼ਿਆਦਾ ਲੱਦ ਦਿੰਦੇ ਆ, ਜ਼ਿਆਦਾ ਲੱਦ ਦਿੰਦੇ ਆ।
ਕਿਹੜੇ ਗੇਅਰ ਮਾ ਆਇਆ?
ਗੇਅਰ ਮਾ ਚੌਥੇ ਮਾ ਆਇਆ ਜਿੱਕਣਾ ਰੋਡ ਪਰ ਆਉਣਾ ਨਾ, ਹੁਣ ਨਹੀਂ ਲੱਗਦਾ ਉਹਨੂੰ।
ਦਬਦਾ ਹੈ ਕਦਬਦਾ ਤਾਂ ਹੈਗਾ ਨਾ।
ਬਹੁਤ।
ਤੀਆ ਲੋ ਮੰਗ ਲੈਂਦਾ ਕਟਾਪ ਮਾ ਚੜਦਾ ਉੱਥੇ ਘਾਟੀ।
ਹਾਂ, ਨਾ ਕੀ ਆ, ਸਰਸੇ 'ਚ ਤਾਂ ਬਹੁਤ ਬੁਰਾ ਹਾਲ ਹੈ।
ਹੂੰ
ਸੂਏ ਪਰ ਵਾਲੀ ਪਹੀ ਵਾਂਗੂ ਰਸਤਾ ਹੈ।
ਲਿਬੜ ਟਰੈਕਟਰ ਦੱਸਦਾ। ਹਾਂਜੀ ਬਾਈ ਮਿਲੋ ਪੂਰੀ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਰੇਤਾ ਆਇਆ ਬਹੁਤ ਦੂਰ ਤੇ ਇਹ ਆਏ ਨਾ ਪੁੱਛੋ, ਡਰਾਈਵਰ
ਹਾਂ, ਕਿੱਥੇ ਲਿਆਂਦਾ ਇਹ?
ਸਰਸੇ ਦਾ ਸਰਸਾ
ਦੱਸੂਗਾ। ਹੈ
ਅੱਛਾ,
ਸਰਸੇ ਤੇ
ਨਹੀਂ ਇਹ ਗਿੱਲਾ ਭਰਦੇ ਪੂਰਾ ਕਿ ਸੁੱਕਾ ਹੀ ਹੁੰਦਾ ਉੱਥੇ?
ਲੈ ਧੋਤਾ ਵਾ ਰੇਤਾ ਇਹ,
ਹੂੰ
ਇਹ ਜੀਰਾ ਬਜਰੀ ਵਾਲਾ ਥ੍ਰੈਸ਼ਰ ਵਾਲਾ, ਇਹ ਵਧੀਆ ਰੇਤਾ
ਕ੍ਰੈਸ਼ਰ ਦਾ ਰੇਤਾ ਹੈ, ਧੋਤਾ ਵਾ ਪੂਰਾ ਲੱਦਿਆ ਵਾ ਵੀ ਪੂਰੀ
ਇਹ ਪਾਈ ਪੂਰੀ
ਐਨ ਪੂਰਾ ਲੱਦਿਆ।
ਲੋਡਰ ਨਾਲ ਦੱਬ ਦੱਬ ਕੇ।
ਹਾਂ, ਟਰਾਲਾ ਛੋਟਾ ਤਾ ਉਹਦਾ।
ਨਾ ਪੂਰੀ ਇੱਕ ਹੈ ਜਿਹੜਾ ਆਪਾਂ ਨਹੀਂ ਇਹ ਫੁੱਟਾਂ 'ਚ ਦਿੰਦੇ ਆ।
ਨਾ ਨਾ ਟਰਾਲੇ ਛੱਡ।
ਜਿਹੜਾ ਆਪਾਂ ਟਿੱਪਰੀ 'ਚ ਮੰਗਾਉਂਦੇ ਆ, ਟਿੱਪਰੀ 'ਚ ਮਾਲ ਘੱਟ ਆਉਂਦਾ ਏ,
ਅੱਛਾ, ਫੁੱਟਾਂ 'ਚ
ਹਾਂ,
ਇੱਕਣਾ ਮਾਲ ਵੀ ਵੱਧ ਆਉਂਦਾ ਜੇ ਆਪ ਲੈ ਕੇ ਆਈਏ। ਇਹ
ਆਹ ਸਵਾਹ ਲੱਗਦੀ ਹੈ ਨਾ ਟਾਇਰਾਂ ਨੂੰ।
ਸਵਾਹ ਲੱਗਦੀ ਹੈ।
ਪੂਰੀ ਨੇ ਦੇਖੋ ਆਉਂਦੀ ਸਾ ਟੋਕਦਾ, ਕਹਿੰਦਾ ਸਵਾਸ਼ ਨੂੰ ਟਰੈਕਟਰ ਕੱਢ ਲਿਆ।
ਚਲੋ
ਹੂੰ
ਉਹ ਗਿੱਲਾ ਪਾਣੀ ਐ
ਇਹ
ਉੱਥੇ ਕਿਤੇ ਥੋੜੀ ਗੱਡੀ ਚੱਲਦੀ, ਹਜ਼ਾਰਾਂ ਤਾਂ ਗੱਡੀ ਲੰਘਦੀ ਆ।
ਸਰਸੇ 'ਚ ਨੂੰ ਆਇਆ ਬਲੰਕ ਇਹ
ਸਵਾਹ ਬਣਾਈ ਪਈ ਆ। ਬਾਕੀ ਮਾਲ ਖੁੱਲਾ ਡੁੱਲਾ ਬਾਈ, ਆਪਣੇ ਮਾਲ ਲਿਆ ਕੇ ਫਾਇਦਾ ਟਰਾਲੇ 'ਚ।
ਹਾਂ, ਆਪਣੇ 'ਚ ਫਾਇਦਾ।
ਹੈਂ ਆਪਣੇ ਟਰਾਲੇ 'ਚ ਫਾਇਦਾ ਲਿਆ ਕੇ
ਹੂੰ, ਆਪਣੇ ਹੂੰ
ਟਰਾਲਾ ਚਾਹੀਦਾ ਚੌਦਾਂ ਸੱਤ ਦਾ ਬੜਾ, ਇਹ ਭਰਾ ਸਾਲਾ
ਹਾਂ ਪੂਰੀ। ਹੁਣ ਜੈਕ ਵਾਲਾ ਟਰਾਲਾ ਹੀ ਐ ਇਹਨਾਂ ਕਿ ਮਿਲਿਆ, ਹੁਣ ਚੌਦਾਂ ਸੱਤ ਦਾ ਕਿੱਥੇ ਲਿਆਈਏ?
ਹਾਂ,
ਜੱਗੇ ਵਾਲਾ ਭਰਾ ਲੈਂਦਾ
ਹੈਂ ਗੇੜਾ
ਕਿਹੜਾ
ਜੱਗੇ ਵਾਲਾ।
ਇੱਕ ਥੋੜੋ ਲੱਗਣਾ ਏ।
ਜੱਗੇ ਗੇੜਾ ਇੱਕ ਥੋੜਾ ਲੱਗਣਾ ਇਹਦਾ, ਮਹੀਨੇ ਖਾਤਰ ਟਰਾਲਾ ਲੱਤਾ।
ਹਾਂ,
ਓ ਬਾਈ ਇਹਦਾ ਢਿੱਡ ਨਹੀਂ,
ਅੱਛਾ ਵੀ ਪੱਕਾ ਹੀ ਲੈ ਲਿਆ।
ਹਾਂ,
ਇਹਦਾ ਢਿੱਡ ਕਰਨਾ ਟਰੈਕਟਰ ਦਾ।
ਅੱਛਾ, ਇਹ ਤਾਂ ਗੱਲ ਪੱਕੀ, ਇਹਦੇ ਜੱਕ ਨਹੀਂ ਨਾ ਹੋਣਾ।
ਹਾਂ ਪੂਰੀ ਛਤਰੀ ਕਰਾਈ ਆ, ਫਰਕ ਪਿਆ ਯਾਰ।
ਪੈ ਗਿਆ ਫਿਰ
ਹੈਂ ਹਾਂ ਪੈ ਗਿਆ ਫਰਕ।
ਮੂਰੇ ਨੂੰ ਕਰਾਈ ਆ। ਹਾਂ,
ਆ ਲਾਈਟ ਥੱਲੇ ਕਰਾਤੀ ਇੱਕ ਤਾਂ ਉੱਪਰ ਠੀਕ ਸੀ ਆ ਲਾਈਟ।
ਹੂੰ ਨਹੀਂ ਉੱਪਰ ਫਿਰ ਪੂਰੀ ਦੇ ਲਾ ਪੇਂਟਰ ਨੇ ਉਰੇ ਪੁੱਟੀ ਭਰਤੀ, ਲੈ ਕੇ ਸਪਰੇਅ ਮਾਰਤੀ, ਪਤਾ ਨਹੀਂ ਲੱਗਿਆ ਹੈਗਾ। ਨਾਲੇ ਮਿਲ ਗਈ।
ਸਹੀ
ਜੇ ਪੂਟੀ ਨਾ ਭਰਦਾ ਪੇਂਟਰ ਕਹਿੰਦਾ ਫਿਰ ਤੇਰਾ ਪਤਾ ਲੱਗ ਜਾਣਾ ਤਾਂ ਠੀਕ ਨਹੀਂ। ਉਹ ਜਿੱਕਣਾ ਹੱਥ ਉੱਥ ਰੱਖਦੇ ਨੇ ਨਾ ਪੂਰੀ
ਪੰਦਰਾਂ ਗੇੜੇ ਲੱਗ ਜਾਣੇ ਭਾਈ,
ਆ ਫੇਰ ਲੈਟ ਟੁੱਟਣਾ।
ਮੀਂਹ ਮੀਂਹ ਮੂੰਹ ਪੈਂਦਾ ਰਾ, ਪਾਣੀ ਪਈ ਜਾਂਦਾ ਰਾ, ਹੁਣ ਹੇਠਾਂ ਰਹਿ ਗਈ ਇਹ।
ਹਾਂ, ਪੰਦਰਾਂ ਕਿਹੜੇ
ਪੰਦਰਾਂ ਗੇੜੇ ਲੱਗ ਜਾਣੇ। ਹੁਣ ਖਬਰ ਨਹੀਂ ਤੁਹਾਨੂੰ ਭੇਜਣਾ ਪੈਣਾ ਅਗਲੇ ਗੇੜੇ ਨੂੰ, ਤੇ ਤੀਆ ਗੇੜਾ ਤਾਂ ਆ ਗਿਆ।
ਤੀਆ ਕਿਹੜਾ ਆ ਗਿਆ ਬਾਈ।
ਜੇ ਹੁਣ ਮਿਸਤਰੀ ਨੇ ਕਿਹਾ ਤੁਸੀਂ ਚੱਲ ਜਾਇਓ
ਹੂੰ
ਚਲੇ ਜਾਣਗੇ।
ਦੋਹੇ ਜਾਣੇ, ਬਜਰੀ ਭਰ ਲਿਆਇਓ।
ਉਹ ਭਾਈ ਮੌਸਮ ਵੀ ਖਰਾਬ ਹੈ ਤੇ ਉਹ ਵੀ
ਦੱਖਣ ਚੱਲਦਾ,
ਠੀਕ ਹੈ
ਦੱਖਣ ਚੱਲਦਾ ਇਹ
ਆਊਗਾ ਵੀ ਕਰੂਗਾ ਕਾਰਵਾਈ।
ਪੂਰੀ। ਐਂ ਤਾਂ ਯਾਰ ਸੌ ਕੁਆਂਟਲ ਤਾਂ ਵਜਨ ਹੋਣਾ ਹੀ ਹੈ।
ਕਿਹਨੇ
ਸੌ
ਹਾਂ ਕਿੰਨਾ ਹੋਊਗਾ?
ਸੱਤਰ ਸੱਤਰ ਦੇ ਉੱਤੇ ਸੱਟਾ ਗਿੱਲਾ ਹੈ ਤਾਂ ਦਿੱਤਾ ਸਨਾ ਟਰਾਲਾ ਦੇ ਸੌ
ਸਣ ਸਾਣੇ ਟਾਟਲਾ ਸੌ ਹੋਊਗਾ ਹੈ।
ਸੈਂਟਰ ਦਾ ਹੈਗਾ।
ਇਹੋ ਜਿਹੀਆਂ ਟਰਾਲੀਆਂ ਬਾਈ ਸ਼ਹਿਰ 'ਚ ਜਾਂਦੀਆਂ ਬਾਰਾਂ ਫੁੱਟੀਆਂ ਕਿ ਨਹੀਂ?
ਤੇਰਾਂ ਇਹ।
ਤੇਰਾ ਫੇ ਬੜਾ ਬਾਈ ਪੂਰੀ ਫੇ ਹੈਗਾ ਸੌ।
ਹਾਂ,
ਮੈਨੂੰ ਸਾਲਾ ਬਾਰਾਂ ਲੱਗਦਾ।
ਨਾ ਨਾ ਫੇ ਹੈਗਾ, ਟੀਸੀ ਵੀ ਕੱਢੀ ਵੀ ਹੈ।
ਘੰਟੇ ਲਿਆ ਦਿੰਦੇ ਆ।
ਹਾਂ
ਅੱਛਾ, ਕਿਰਾਏ ਵਾਲੇ।
ਹਾਂ, ਤੇ ਤੇਰਾਂ ਸਾਢੇ ਛੇ ਆ ਇਹ, ਨਹੀਂ ਤੇਰਾਂ ਸੱਤ ਹੁੰਦੇ ਆ।
ਹੂੰ ਫਰਕ ਹੈ। ਲੋ ਜੀ ਬਾਈ ਕਹਿੰਦੇ ਗੰਨੇ ਦਾ ਵੀ ਕੰਮ ਜਿਹਾ ਹੋ ਗਿਆ, ਟੇਢਾ ਹੋ ਗਿਆ। ਹਾਂ ਵਜੇ ਨੇ ਗੇਰ ਲਿਆ, ਕਾਪੇ ਗਿਰ ਗਿਆ
ਹਵਾ ਵੀ ਆਈ ਆ, ਥੋੜਾ ਜਿਹਾ ਵਜਨ ਵੀ ਪਿਆ।
ਹੈ ਵੀ ਮੂਹਰੇ ਵਾਲੀ ਸਾਈਡ ਆ ਭਾਈ।
ਆਹ ਜਿਹੜਾ ਕੀੜੀ ਨੇ ਖਾਦਾ ਤਾਂ ਨਾ ਮੈਨੇ ਆ ਦੇ ਆਹੋ
ਫਿਰ
ਤੁਰ ਪਿਆ ਹੁਣ ਸਾਰਾ ਹੀ ਚੱਲ ਪਿਆ,
ਹੁਣ ਚੱਲ ਪਿਆ। ਆ ਦੇਖ, ਨਾ ਕੁਛ ਨਹੀਂ ਕਰਿਆ, ਬਸ ਮੀਂਹ ਨੇ ਆ ਆ ਪੱਤੇ ਸੁੱਕ ਗਏ ਤੇ ਆ ਨਵੇਂ ਆ ਗਏ।
ਨਹੀਂ ਸਪਰੇਅ ਕਰੀ ਤੀ ਕੋਦਾਂ ਹੀ
ਆਹ ਦੇਖ, ਮੀਂਹ ਨੇ ਧੋਤਾ, ਬਸ ਸੈੱਟ ਹੋ ਗਿਆ।
ਇਹ ਮੀਂਹ ਨੇ ਧੋਤਾ ਹੈ।
ਸਾਰਾ ਹੀ ਗੰਨਾ ਦੁਬਾਰਾ ਤੁਰ ਪਿਆ।
ਟਾਈਮ ਹੈਗਾ ਹਲੇ।
ਟਾਈਮ ਤਾਂ ਪਿਆ ਹਲੇ ਬਹੁਤ।
ਲਓ ਜੀ ਗੰਨੇ ਹੈ ਵਧੀਆ, ਬਸ ਇੱਕ ਬਿਮਾਰੀ ਐਤਕੀ ਆ ਗਈ ਜਿਕਣਾ ਧਾਨਾਂ ਨੂੰ ਪਈ ਤੀ ਵੀ ਉਹਨੇ ਫੜ ਲਿਆ ਤੇ ਇੱਕ ਵਾਰ
ਗੰਨਾ ਤਾਂ ਇੱਕ ਵਾਰ ਗੰਨਾ ਫੜ ਲਿਆ,
ਫੁੱਟ ਕਢਾਤਾ।
ਨਹੀਂ ਬਥੇਰਾ ਟਾਈਮ
ਬਥੇਰਾ ਲੰਬਾ ਸਮਾਂ ਪਿਆ।
ਹੂੰ
ਕੋਈ ਵੀ ਇਹੋ ਜਿਹਾ ਨਹੀਂ ਜਿਹੜਾ ਨਾ ਚੱਲਿਆ ਹੋਵੇ, ਸਾਰੇ ਚੱਕੇ ਚੱਲ ਪਏ।
ਸਾਰੀ ਚੱਲ ਪਏ।
ਗੰਨਾ ਮੋਟਾ ਦੇਖ, ਜਿੰਨਾ ਸਿੱਧਾ ਉਹਨਾਂ ਮੋਟਾ ਦੇਖ।
ਉਹ ਉਹ ਭਾਰ ਦੇ ਹੀ ਵਜਨ ਦੇਣਾ ਮੋਟੇ ਨੇ, ਪਤਲੇ ਨੇ ਥੋੜੋ ਦੇਣਾ।
ਜ਼ਰੂਰੀ ਉਹੀ ਜਿਹੜਾ ਤਗੜਾ ਹੋਊ
ਹੂੰ ਹਾਂ ਜਿਹਦੇ 'ਚ ਜਾਨ ਹੋਊਗੀ। ਧਾਨਾਂ ਦਾ ਵੀ ਉਹੀ ਕੰਮ ਹੈ।
ਮਾ ਮਾਸੜ ਕਹੇ ਕਰਦਾ,
ਤਾਂ ਉਹਨਾਂ ਦਾ ਵੀ ਉਹੀ
ਹਾਂ
ਮਾਸੜ ਕਹਿੰਦਾ ਜਿਹੜਾ ਗਿਰਿਆ ਵੀ ਤਾਂ ਇਹ ਜੇ ਸਾਲੇ ਚ ਹੋਆ ਯਾਰ।
ਜਾਨ ਫੇ ਹੁਣ ਧਾਨਾਂ ਦਾ ਵੀ ਇਹੀ ਚੱਕਰ ਹੈ ਵੀ ਜਿਹੜੇ ਤਕੜੇ ਉਹ ਗਿਰੂਗੇ।
ਯਾਰ ਮਾਸੜ ਮਾੜਾ ਜਿਹਾ ਦੇਖਿਆ ਮੈਂ ਗਿਰ ਗਿਆ ਤਾਂ ਕਿਆ ਗੱਲ ਹੋ ਗਈ ਤੂੰ?
ਪਤਾ ਨਹੀਂ ਬਾਈ, ਮੈਨੂੰ ਨਹੀਂ ਪਤਾ ਲੱਗਿਆ। ਕਹਿੰਦੇ ਨਿਊਆਂ ਨਵਾਂ ਚ ਹੈ ਜੱਗੇ ਆ ਸਵਾ ਚੌਂਤੀ ਭਾਈ ਕਾਲੇ vlogger ਦੀ kala mahal.
ਜਿਹੜੀ ਬਹੁਤ ਸੋਹਣੀ
ਹੂੰ ਇਹ ਵੀ ਬਈ ਪੱਧਰੀ ਹੈ ਕਹਿੰਦਾ ਵਾ, ਉੱਚੀ ਨੀਵੀਂ ਨਹੀਂ ਹੈਗੀ, ਦੇਖੋ ਸਹੀ ਹੈ, ਪਰ ਹਾਲੇ ਨਿਸਰ ਦੀ ਵਿੱਚ ਵਿੱਚ ਇਹ ਸਾਈਡਾਂ ਸੁੱਡਾਂ ਹੀ ਚੱਕਣੇ ਸਾਰੀ ਇਹ।
ਬਾਹੀ ਆ ਦੋ ਤਿੰਨ ਕੁ
ਇੱਕ ਦੋ ਰਹਿ ਗਏ ਹੋਰ
ਆਹੀ ਆ ਇੱਕ ਆਹ ਰਹਿ ਗਿਆ।
ਬਸ।
ਬਾਈ। ਅੱਜ ਜੀਰੀਆਂ ਦਾ ਸਰਵਾ ਕਰਨ ਆਏ ਪਏ ਮੰਡੇ 'ਚ, ਪਹਿਲਾਂ ਗੰਨੇ ਦਾ ਹੀ ਹੋ ਗਿਆ ਜੀਰੀਆਂ ਦੇ। ਇੰਨੀ ਹਵਾ ਚੱਲ ਲਈ ਯਾਰ।
ਪੈਰਾਂ ਤੇ ਸਾਲੇ ਚ ਵਜਨ ਆ।
ਹੂੰ
ਆਹ ਦੇਖ ਲੈ ਮੇੜਾ ਦੇਖੀ ਲੈ।
ਸਾਰੇ ਹੀ ਪਿਆ।
ਤੇ ਆ ਤਾਂ ਕਰੂ ਖੜ ਕਿੱਕਣ ਜਾਊਗਾ ਜੀ ਇਹ।
ਹੂੰ ਵਜਨ ਵੀ ਭਾਈ ਭਰੀ ਹੋ ਅੰਕਲ ਇਹ।
ਗਸ ਗਸ ਨਹੀਂ ਪੌੜੀ ਆ।
ਹੂੰ ਕਹਿਣ ਦਾ ਭਾਵ ਵੀ ਇੱਕ ਤਰ੍ਹਾਂ ਦੀ ਭਰੀ ਹੋ ਹੈ।
ਤੇ ਦੇਖਾ ਕੋਲ ਗੰਨਾ ਹੈ।
ਹੂੰ ਹੂੰ ਗੰਨਾ ਵਧੀਆ ਬਾਈ ਸਾਰਾ। ਇਹ ਦੂਏ ਸਾਲ ਮੈਂ ਕਿ ਪਹਿਲੇ ਮੈਂ ਜੀ? ਦੂਏ ਜਾ ਬਾਈ ਇਹ। ਇਹਨੂੰ ਹਾਂ ਵਿੱਚ ਨੂੰ ਘੇਰ ਦੇ,
ਟੁੱਟਦਾ ਸਾਲਾ
ਬੰਨਣਾ ਪੈਣਾ।
ਬੰਦ ਨਾ ਮਾੜਾ Jatt ਨਹੀਂ ਚੱਲਦਾ ਨਹੀਂ ਨਾ ਹੈਗਾ ਉਹ।
ਠੀਕ ਆ। ਖੜਾ ਏ ਬਾਈ, ਖੜੇ ਦਾ ਰੋਬ ਜ਼ਿਆਦਾ ਏ। ਜਿਹੜਾ ਗਿਰ ਗਿਆ ਉਹ ਥੋੜਾ ਜਿਹਾ ਵਿਚਾਰਾ ਰੋਬ ਘਟ ਜਾਂਦਾ ਹੈ ਜੀ। ਬਾਈ ਇੰਜਣ ਵਾਲੇ ਖੇਤਾਂ 'ਚ ਪਹੁੰਚ ਗਏ।
ਗੰਨਾ ਕਾਮਯਾਬ ਨਹੀਂ।
ਆਪਣੀ ਜੀਰੀ ਬਾਅਦ 'ਚ ਦੇਖਣੀ ਹੈ, ਪਹਿਲਾਂ ਆਹ ਦੇਖਣੀ ਜਿਹੜੀ ਉੱਪਰ ਪਈ ਹੈ।
ਨਹੀਂ ਬਿਮਾਰੀ ਜੀ ਖਾਸੀ ਆ ਉਹਦੇ।
ਹਾਂ ਹੂੰ ਇਹ ਉਹਨੇ ਕਰੇ ਪਏ ਬਾਈ ਗੋਬ ਨੇ।
ਬੱਲਾਂ ਬੱਲਾਂ ਇਹ ਟੁੱਪ ਹੋਈਆਂ।
ਇਹ ਬਾਈ ਕਵੇਰੀ ਚਾਰ ਸੌ ਅਠਾਹਠ ਹੈ। ਇਹਦਾ ਜਿੰਨਾ ਵੀ ਦਾਣਾ ਸਾਰਾ ਹੀ ਸ਼ੋਅ ਹੋ ਰਿਹਾ ਹੈ।
ਕੱਲ ਨੂੰ ਡੋਡੀ ਪੈਂਦੀ
ਪਝੱਤਰ ਨੂੰ ਇਹ ਸਾਰੇ ਹੀ ਕਹਿੰਦੇ ਆ ਵੀ ਡੋਡੀ ਇਹਨੂੰ ਕਾਪਰ ਹੋਊਗੀ ਜੱਗੇ ਫਿਰ।
ਆਦੇ ਆਦੇ ਆਦੇ।
ਨਹੀਂ ਨਹੀਂ ਉਹ ਆ ਅੰਬਾ ਯਾਰ,
ਹਾਂ
ਜੋ ਪਹਿਲੀ ਪਹਿਲੀ ਹੋਈ ਤਾਂ
ਹੂੰ ਇਹ ਹੈਗਾ ਪਝੱਤਰ ਜ਼ੀਰੋ ਇੱਕ ਬਾਈ, ਇਹ ਵੀ ਪਹਿਲੀ ਵਾਰੇ ਲਾਇਆ ਬੀਜ, ਬਹੁਤ ਮਹਿੰਗਾ ਆ।
ਅੰਬਾ ਅੰਬ, ਉਹ ਅੰਬਾ ਉਰੇ ਯਾਰ ਅੰਬ।
ਛੌਰੇ ਮਾ ਤਾਂ ਪੈਣੀ ਓ ਪੈਣੀ ਹੈ।
ਛੌਰੇ ਤਾਂ ਪੈਣ ਛੌਰਾ ਦਾ ਦੇਖ ਸਾਲਾ ਕਿੱਥੇ ਆ।
ਹੂੰ
ਉਹ ਵੀ ਮਰ ਜਾ ਹੈਗੀ ਆ।
ਇਹਨੂੰ ਬਾਈ ਪਹਿਲਾਂ ਹੁੰਦੀ ਜੱਗੇ ਟਾਈਮ ਗਿਲਾ, ਜੇ ਗਾਹਾਂ ਨੂੰ ਲਾਉਣਾ ਤਾਂ ਇਹਨੂੰ ਕਰ ਦੋ। ਇਹ ਹੈਗਾ ਪਝੱਤਰ ਜ਼ੀਰੋ ਇੱਕ ਬਾਈ।
ਨਹੀਂ ਹੈਗੀ ਨਹੀਂ ਕੋਈ ਨਹੀਂ।
ਹੂੰ ਜੱਗੇ ਦੇ ਗਾਹਾਂ ਨੇ ਵੀ ਇਹਨੂੰ ਸ਼ਿਕਾਇਤ ਹੈਗੀ ਹੈ ਬਾਈ, ਜਿਹੜੇ ਪਝੱਤਰ ਜ਼ੀਰੋ ਇੱਕ ਬੀਜ ਹੈ ਇਹਨੂੰ ਪਹਿਲਾਂ ਹੀ ਸਾਂਭ ਲਓ। ਹੁਣ ਤੇਰਾ ਟਾਈਮ ਲੰਘ ਗਿਆ, ਦਾਣਾ ਪੱਕ ਗਿਆ। ਬਾਕੀ ਯਾਰ ਪਰ ਇਹਨੂੰ ਬਾਈ।
ਮੈਂ ਨਹੀਂ ਜਾਣਾ ਇੱਧਰ ਨੂੰ।
ਚੌਂਤੀ ਤਾਂ ਦੇਖ ਕੇ ਆਉਣ ਸਾਡੇ ਪੰਚਾਇਤ ਵਾਲੀ ਕਰਕੇ
ਹਾਂ ਅੰਕਲ ਬੀਜ ਵਧੀਆ ਪਝੱਤਰ ਪਝੱਤਰ ਬੀਜ ਵਧੀਆ।
ਆ ਗਿਆ ਆ ਗਿਆ। ਹੂੰ ਭਾਈ ਜਦੇ ਪਤਾ ਲੱਗੂਗਾ ਹੁਣ ਤਾਂ ਦਸ ਦਿਨ ਚ।
ਪਹਿਲੀ ਵਾਰ ਲਾਇਆ ਇਹ ਹੈਂ।
ਹੱਲ ਤਾਂ ਵਧੀਆ ਹੁੰਦਾ
ਹੂੰ
ਬੱਲ ਤਾਂ ਦਿਖ ਰਹੀ ਹੈ।
ਦਾਣਾ ਤਾਂ ਦੇਖੇ ਹਿਸਾਬ ਨਾਲ।
ਹੂੰ ਬਾਕੀ ਭਾਈ ਮੈਂ ਸੁਣਿਆ ਵੀ ਇਹ ਬੀਜ ਜਿਹਨੇ ਜਿਹਨੇ ਲਾਇਆ ਤਾਂ ਇਹਨੇ ਤਾਰ ਤੇ ਪਿਛਲੇ ਸਾਲ ਪੈਂਤੀ ਤੇ ਚਾਲੀ ਦੇ ਵਿੱਚ ਆਇਆ ਝਾੜ ਭਾਈ।
ਚਾਲੀ ਪਲੱਸ। ਹਾਂ ਚਾਲੀ ਦੇ ਪਲੱਸ ਦਾ ਜਿਹਨੂੰ ਮਰਜ਼ੀ ਦੇਖੋ।
ਹਾਂ ਚਾਲੀ ਚੂਲੀ ਵੀ ਆਇਆ ਕਿਸੇ ਦਾ, ਪੈਂਤੀ ਵੀ ਆਇਆ।
ਇੱਥੇ ਇੱਕ ਭੋਰਾ ਡੋਡੀ ਨਹੀਂ ਉਹਦਾ, ਉਹਦੇ ਕਰਕੇ ਛੌਰਾ ਇੱਕ ਡੋਡੀ ਨਹੀਂ ਹੈਗੀ, ਸਾਫ ਪਈ ਆ ਗਈ ਪਾਰ ਬਸ ਬਸ।
ਹੂੰ ਚਲੋ ਮਾੜੀ ਮੋਟੀ ਸ਼ਿਕਾਇਤ ਹੈਗੀ ਆ ਵੀ ਭਾਈ ਸਪਰੇਅ ਕਰ ਦੋ ਜਿਹੜੇ ਬੂਟੇ ਬਾਟੇ ਆ ਜਾਂ ਕੋਈ
ਥੋੜੀ ਜ਼ਿਆਦਾ ਮੰਨ ਗਈ ਬੰਦੇ ਸਾਂ ਤਾਂ ਹੋਊਗੀ ਯਾਰ।
ਮੱਲ ਗਈ ਉਹ ਬਾਈ। ਸਾਰੀਆਂ ਜੀਰੀਆਂ ਏਡੇ ਏਡੀਆਂ ਹੋ ਗਈਆਂ ਹੁਣ, ਕੋਈ ਛੋਟੀ ਨਹੀਂ ਰਹੀ। ਬਸ ਆ ਦੇਖੋ ਜੀ ਬਾਈ ਸੂਏ ਦੇ ਲਾਗ ਲਾਗ ਕੱਖ ਕਿਵੇਂ ਚੜ ਗਿਆ।
ਯਾਰ ਇੰਨਾ ਤਾਂ ਆਪਾਂ ਸਾਫ ਰੱਖਿਆ ਤਾ ਇਹ। ਦੇਖ ਲਾ
ਉਹ ਕੱਖ ਤਾਂ ਬਹੁਤ ਵੱਧਦਾ, ਹੁਣ ਮੀਂਹ ਪੈ ਗਿਆ ਇਹਨਾਂ ਨੇ ਹੋਰ ਵੱਧ ਜਾਣਾ।
ਕੱਲ ਅੱਜ ਤੱਕ ਜ਼ਿਆਦਾ
ਲਓ ਜੀ ਪਹੁੰਚ ਗਏ ਸਵਾ ਚੌਂਤੀ ਕੋਲ। ਕਿਆ ਕਹਿੰਦੀ ਇਹ?
ਉਹ ਇਹਦਾ ਬੀਜ ਆਪਣਾ ਆਪਣਾ ਪਝੱਤਰ ਜੀ ਹੈ।
ਤੇਤਰ ਆਏ, ਤੇਤਰ ਆਏ।
ਹਾਂ ਇਹ ਤੇ ਇਸ ਤਰ੍ਹਾਂ
ਉਹ ਆ ਉਹ
ਹਾਲੇ ਸਵਾ ਚੌਂਤੀ ਹੈ ਨਹੀਂ ਉਹ।
ਸਵਾ ਚੌਂਤੀ ਉਹ ਆ।
ਮੈਂ ਵੀ ਕਹਾਂ ਵੀ ਲੁੱਕ ਜੀ ਹੈ ਨਹੀਂ ਉਹ ਜੀ ਹੈ।
ਹੂੰ ਸਵਾ ਤਿਹੱਤਰ ਤਿਹੱਤਰ
ਤਿਹੱਤਰ ਜ਼ੀਰੋ ਇੱਕ ਭਾਈ ਚੌਂਤੀ ਬਾਈ ਯਾਰ, ਬੱਲ ਤੇ ਪਤਾ ਨਹੀਂ ਤਾਂ ਲੱਗਦਾ, ਭੁਲੇਖਾ ਲੱਗਦਾ ਤਾਂ।
ਤੈਨੂੰ ਮੈਂ
ਵਿੱਚ ਫਾਂਟ ਆ ਉਹ ਵੀ ਪਚੱਤਰ ਤਿਹੱਤਰ ਦੀ ਆ।
ਹਾਈ।
ਕਿਹੜੀ? ਉਹ ਯਾਰ ਇਹ ਤੱਕ ਇਕੱਠਾ ਵੱਢਣਾ, ਕੋਈ ਨਹੀਂ ਰਹਿਣਾ, ਸਭ ਨੇ ਪੀਲਾ ਹੋਣਾ ਪੰਦਰਾਂ ਵੀਹ ਦਿਨ ਨੂੰ, ਨਾ ਪਝੱਤਰ ਨਾ ਇੱਕ ਬਾਈ ਦੱਸਦਾ ਤਾਂ ਕੁਛ ਨਹੀਂ ਰਹਿਣਾ, ਸਾਰੀਆਂ ਹੀ ਪੱਕ ਜਾਣੀਆਂ।
ਹੂੰ ਹੂੰ ਜੱਗੇ ਹੁਣ ਆਏ ਆ, ਹੁਣ ਮਿਕਸ ਲੱਗਿਆ ਵਾ, ਵੱਢਣੀ ਤਾਂ ਪੈਣੀ ਇੱਕ ਦਿਨ ਇਹ।
ਹੂੰ ਹੂੰ ਉਹ ਵੱਢ ਇੱਕ ਦਿਨ ਹੁਣ ਯਾਰ ਕੋਈ ਜੀਰੀ ਨਹੀਂ ਰਹਿਣੀ ਹੈਗੀ, ਆਥੇ ਤੋਂ ਦੇਸੀ ਮਹੀਨੇ ਸੀ ਕੋਈ ਵੀ ਨਹੀਂ ਰਹਿਣੀ ਹੈਗੀ।
ਆ ਲੈ ਆ ਦੇਖ ਲਓ ਬਾਈ ਚੌਂਤੀ ਠੀਕ ਹੈ, ਵਧੀਆ ਖੜੀ ਹੈ।
ਹੂੰ ਹੂੰ
ਆ ਇੱਕ ਥੋੜਾ ਕੱਖ ਜਿਹੇ ਨੇ ਤੰਗ ਕਰ ਲਈ ਸਾਈਡ ਪਰ ਤੇ, ਇਹ ਚਾਹੀਦਾ ਜੱਗੇ ਨੂੰ ਕਰਦੇ ਕਾਬੂ।
ਜੀਰੀਆਂ ਦੇ ਕੱਦ ਹੁੰਦੇ ਤੇ ਇੰਨੇ ਨੇ ਕੰਮ ਨੇ ਅੱਗੇ ਪਹਿਲੀਆਂ 'ਚ, ਹੁਣ ਲੋਕਾਂ ਨੇ ਆਪਦੇ ਨਾਲ ਆਦਮੀ ਆਦਮੀ ਸਾਂਝੀ ਦੀ ਆ, ਜਿਹਦੀ ਜਾਂਦੀ ਹੁੰਦੀ ਇਹੋ ਜਿਹੀ ਝਾੜ ਨਾ ਜਿਹਦੇ ਨਾਲ ਕੋਟ।
ਹੂੰ
ਦਲਵੀਰ ਦਾ ਤਿਹੱਤਰ ਸਾਫ ਆ, ਆਪਣੇ ਤਿਹੱਤਰ ਮਾ ਬਿਮਾਰੀ ਬਹੁਤ ਬਹੁਤ ਆ ਬੁੱਝਾ।
ਆਹਾ ਇਹ ਪਤਾ ਨਹੀਂ ਭਾਈ ਬੀਚ ਫਾਲਟ ਆ ਗਿਆ।
ਉਹ ਚੱਲ ਕੁਛ ਨਹੀਂ, ਇਹਦਾ ਹੁੰਦਾ ਹੀ ਆ।
ਬਹੁਤ ਕਮੈਂਟ ਆਏ ਵੇ ਤੇ
ਆ ਪੂੰਛਾ ਜੀ।
ਹਾਂ
ਵੀ ਖੈੜ ਵਾਲੀ ਦੁਕਾਨ ਮਿਲਾਵਟ ਵਾਲੀ ਆ ਉਹ
ਅੱਛਾ,
ਅੱਛਾ
ਬਾਈ ਦੇ, ਵੀ ਹੋਰ
ਬਾ ਹੋ ਸਕਦਾ।
ਬਾਈ ਜਗੇ ਹੋ ਸਕਦਾ ਤੇਰੇ ਗਾਣੇ ਭਾਈ ਮਿਲਾਵਟ।
ਕਿਸੇ ਦੇ ਨਹੀਂ ਹੈਗਾ। ਦਲਵੀਰ ਦਾ ਸਾਫ ਆ ਤਿਹੱਤਰ
ਉਹਨੇ ਕਿੱਥੇ ਲੱਤਾ?
ਯਾਰ ਦਾਣਾ ਤਾਂ ਬਹੁਤ ਵਧੀਆ ਜਗੇ, ਨਿੱਗਰ ਲੱਗਦਾ ਦੇਖਣ ਨੂੰ।
ਰੋਪੜ ਤੇ। ਹੂੰ ਹੂੰ
ਉਹੀ ਤਾਂ ਗੱਲ ਆ ਮਨੇ
ਹੂੰ ਦੋ ਵੀ ਐਤਕੀ ਤਿਹੱਤਰ ਤੇ ਆਹ
ਉਰੇ ਤੇ ਲੱਗਦਾ ਆ ਹੁਣ ਤੂੰ ਬੋਟ ਵੇ ਹੈਂ, ਉੱਥੇ ਜਾ ਕੇ ਦੇਖ ਲੈ ਖੇਤ ਡੂੰਘਾ, ਆਦਮੀ ਖਾਣੇ ਜੀਰੀ ਹੈ ਇਹਦੀ।
ਹੈਗੀ ਹੈ ਜੀ, ਹੈਗੀ ਭਾਈ।
ਹਾਂ ਲਾ ਕੇ ਲੱਗਦਾ
ਲਓ ਜੀ ਬਾਈ, ਹੁਣ ਦੂਜੀ ਸਾਈਡ ਗੰਨਾ ਦੇਖਣ ਆਏ ਆ। ਗੰਨਾ ਕਿ ਗੰਨੇ ਦਾ ਬਾਪੂ ਹੈ ਇਹ। ਵਾਹ ਜੀ ਵਾਹ। ਅੰਕਲ ਇੱਕ ਸਾਲ ਦੇ ਬੂਟੇ ਵਰਗਾ ਹੋ ਗਿਆ ਹੈ, ਇੱਕ ਸਾਲ ਦੇ ਬੂਟੇ ਵਰਗਾ ਹੋ ਗਿਆ
ਮੁੱਠੀ ਚ ਆਇਆ ਕਰਨਾ
ਸਿੱਧਾ ਹੈ, ਸਿੱਧੇ ਨੂੰ ਹਵਾ ਲੱਗ ਗਈ।
ਹੈ, ਇੱਕ ਸਾਲ ਦੇ ਬੂਟੇ ਵਰਗਾ ਹੋ।
ਕਿ ਭਾਈ ਜੀਰੀ ਆ ਚਾਹੇ ਉਹ ਆ, ਸੰਘਣੀ ਚੀਜ਼ ਨਹੀਂ ਪੁੱਗਦੀ।
ਹੂੰ ਬਾਈ ਆ ਦੇਖ ਲਓ ਤੁਸੀਂ ਵੀ, ਮਤਲਬ ਵਿੱਚ ਸਿੱਧਾ ਹੈ ਨਾ, ਸਿੱਧੀ ਚੀਜ਼ ਤਕੜੀ ਹੁੰਦੀ ਹੈ।
ਹਾਂ ਬਾਰੀ ਇੱਕ ਖੱਤੀ ਸਾਡੇ ਦੋ ਕੁ ਬਿੱਗੀ ਦੇਖਣੇ ਤੀ, ਜੱਗਾ ਕਹਿੰਦਾ ਪਾਪੇ ਕੁਛ ਨਹੀਂ ਹੋਣਾ, ਮਹਾ ਮਹਾ ਜੱਗੇ ਕੁਛ ਨਹੀਂ ਹੋਣਾ, ਕਹਿੰਦਾ ਪਾਪੇ ਦੇਖੀ ਸੀ, ਮੈਂ ਕਹਿੰਦਾ ਸਾਰਿਆਂ ਨੂੰ ਵੱਧ ਝਾੜ ਦੇਗੀ, ਇੱਕ ਸੌ ਪੈਂਹਠ ਕੁਇੰਟਲ ਨਿਕਲ
ਹੂੰ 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 ਉਹ ਗੰਨਾ ਗੰਨਾ ਲਕੋ ਤੋਂ ਪੱਟ ਲੈਣਾ ਕਿਸੇ ਨੇ ਮੋਟਾ ਦੇਖ ਕੇ।
ਉਹ ਹਲੇ ਸਾਡਾ ਪਚਾਨਵੇਂ ਗਿਣਦੀ ਆ। ਨਹੀਂ ਨਹੀਂ,
ਦੁਸਹਿਰੇ ਨੂੰ ਆਓ ਇਹਨੂੰ ਭੇੜਦਾ
ਇਹਨੂੰ ਪੱਥੀ ਲਾ ਦੋ ਜੱਗੇ, ਗੱਲ ਠੀਕ ਹੈ, ਇਹਨੂੰ ਲੁਕਾਉਣਾ ਪੈਣਾ। ਉਹ ਬੋਲੀ ਉਰੇ ਹਾਲੇ ਗੰਨਾ ਦਾ ਦੇਖ, ਉਰੇ ਗੰਨਾ ਨਹੀਂ ਹੈਗਾ,
ਗੰਨੇ ਨੂੰ ਬਿਮਾਰੀ ਹੀ ਕੋਈ ਸਾਡੇ ਨੂੰ ਗਈ ਆ।
ਵਾਰੀ ਪੈ ਗਈ ਗੰਨੇ ਨੂੰ।
ਮੈਂ ਕਿਹਾ ਗੱਲ
ਜੀਰੀ ਠੀਕ ਆ। ਹੁਣ ਕਾਹਦੀ ਸਪਰੇਅ ਕਰੀ ਕੱਲ ਪਰਸੋਂ?
ਹਾਂ ਜੀ, ਸੁੰਡੀ ਦੀ ਤੇਲਾ ਸੀ ਫਲੈਟ
ਹਾਂ ਜਾਂ
ਥੋੜਾ
ਹਲਦੀ ਪੈ ਗਈ ਤੀ ਸਾਰਿਆਂ ਚ ਕਰਾਤੀ।
ਕਰਨੀ ਦੀ ਉੱਥੇ
ਹਲਦੀ ਪੈ ਗਈ, ਕਿੰਨੀ ਕੁ ਪੈ ਗਈ ਦੀ ਹਲਦੀ?
ਹੁਣ ਪਾਰ ਹੈ ਜੀਰੀ ਉਹ। ਹਲਦੀ ਇੱਕ ਦੋ ਬੂਟਿਆਂ ਨੂੰ ਪਈ ਤੀ, ਰੁਕ ਗਈ ਹੁਣ।
ਇਹਦੇ ਵੀ ਮਨ ਖੜਦਾ ਨਹੀਂ ਜੱਗੇ।
ਇਹਦਾ ਮਨ ਨਹੀਂ ਖੜਦਾ, ਇਹ ਕਰ ਦਿੰਦਾ ਖੜਕਾ ਦੜਕਾ।
ਉਹ ਨਹੀਂ ਠੀਕ ਆ
ਹਾਂ
ਮੈਂ ਤਾਂ ਸਟੇਟਸ ਜਿਹਾ ਦੇਖਿਆ, ਚਾਰ ਭਈਏ ਬੜੇ ਫੇਰ
ਨਾ, ਇੱਕ ਭਈਆ ਦਾ ਨਾ ਜ਼ਰੂਰੀ ਐ ਸਪਰੇ
ਨਹੀਂ ਮਿਹਨਤੀ ਮੁੰਡਾ ਬਾ
ਠੇਕੇ
ਪਹਿਲਾਂ ਕਰ।
ਯਾਰ।
ਜਿਹੜੀ ਮੈਂ ਇੰਨੀ ਡਿਊਟੀ ਲਈ ਮੈਂ ਤਾਂ ਕੇ ਸੰਗਾ ਦੇਖ ਮੈਂ
ਠੇਕੇ ਵਾਲੀ ਜ਼ਮੀਨ ਹੈ।
ਹਾਂ
ਦੋ ਸੰਗਾ ਟੱਕ ਦੇਖ ਲਾ ਕੁਛ ਵਿਹਲਾ ਕਰਦਾ ਰਹਿ ਗਿਆ
ਚਲਿਏ ਕੋ ਹੁਣ ਉਧਰ ਬਸ ਹੁਣ
ਮਿਲਦਾ ਰਹਿਣ
ਤੇ ਬਾਕੀ
ਹਾਂ
ਜੀ ਵੀ ਬਾਈ ਠੀਕ ਹੈ।
ਬਾਤ ਲੈ ਫਿਰ ਬਾਅਦ ਚ ਜਾਨ ਪੈ ਜਾਣੀ, ਪਰ
ਚੱਲ ਦੇਖ ਲੈ।
ਲਓ ਜੀ
ਬੂਟੇ ਛਾਂ ਹੋਣਗੇ ਆਏ ਆ ਜਿੱਦਾਂ ਚਾਰ ਸਾਲ ਦੇ ਹੁੰਦੇ ਆ।
ਛਾਂਗ ਤਾਂ ਹੋਣਗੇ ਜਗੇ, ਬੇਲ ਦਾ ਇਲਾਜ ਹੋ ਗਿਆ।
ਹੋ ਹੋ ਗਿਆ ਭਾਈ,
ਬੇਲ ਦਾ ਇਲਾਜ ਕਰ।
ਹਾਂ ਅਸਪਰੇ ਨੇ ਕਰਤਾ ਹੈ,
ਹੋ ਗਿਆ।
ਹਾਂ ਤੇ ਸਾਰੀ
ਕਰਤੀ ਬਾਈ। ਆ ਦੇਖ ਲਓ ਕਿਹੜਾ
ਮਾਮਨੇ ਆ ਤਿੰਨ ਸਾਲ ਦਾ ਬੂਟਾ ਆ ਦੇਖਾਂ,
ਬੂਟੇ ਭਾਈ ਚੱਲੇ ਆ ਤੁਹਾਡੇ।
ਮੈਂ ਤਾਂ ਅੱਜ ਆਇਆ ਲੈ।
ਹੈਂ? ਆ ਨਹੀਂ, ਉਹ ਬੂਟਾ ਚੈੱਕ ਕਰ ਅੰਕਲ।
ਛੇ ਮਹੀਨੇ ਦਾ ਬੂਟਾ ਇਹ।
ਹਾਂ, ਛੇ ਮਹੀਨੇ ਦਾ। ਹੂੰ ਇੱਕ ਗਿੱਠ ਚਾਰ ਉਂਗਲ ਫੁੱਟ ਦਾ ਹੋ ਗਿਆ, ਇੱਕ ਫੁੱਟ ਦਾ ਬੂਟਾ ਹੋ ਗਿਆ।
ਚਾਰ ਆ ਲੈ, ਇੱਥੇ ਪੰਜ ਪੈਨੇ ਛੇ।
ਨਿਹਾਰਾ ਲਿਆ ਤਾਂ ਬੂਟਿਆਂ ਨੇ।
ਬਸ ਗੰਨਾ ਚੱਕ ਕੇ ਨਾ ਉਹਦੇ ਰੇਹ ਪਾ ਕੇ
ਗੰਨਾ ਚੱਕ ਦੇਣਾ ਜੱਗਾ ਕਹਿੰਦਾ, ਗੰਨਾ ਚੱਕ।
ਹਾਂ, ਕਣਕ।
ਦੇਸੀ ਰੇਹ ਪਾਉਣਾ ਪਹਿਲਾਂ ਇੱਕ ਇੱਕ ਲਾਈਨ ਚ ਇੱਕ ਟਰਾਲਾ, ਫੇਰ ਕਣਕ ਬੀਜਣੀ ਆ।
ਹਾਂ, ਅੱਛਾ,
ਇਹ ਹੋ ਤਾਂ ਕਹਿੰਦਾ ਜਾਣਾ ਤਾਂ ਦੁਬਾਰਾ ਤਕੜਾ ਖੇਤ ਬਹੁਤ ਆ, ਪਰ ਬੂਟੇ ਹੀ ਦੇਖਣ ਦਾ
ਟਰੈਕਟਰ ਚੱਲਦਾ ਜੇ ਕਿ ਪਿੱਛੇ ਲੰਘ ਜੂਗਾ ਟਰੈਕਟਰ?
ਜਿੱਥੇ ਡਬਲ ਸਪਰੇਅ ਕਰੀ ਆ, ਬੇਲ ਤਾਂ ਐਂ ਕਰਤੀ।
ਓ ਬਾਈ ਵਾਹ ਬਈ ਵਾਹ।
ਨਹੀਂ ਜਗ੍ਹਾ ਬੂਟੇ ਨੇੜੇ ਲਾਏ ਪਏ।
ਇੱਕ ਹੋਰ ਜੇ ਰਹਿੰਦੀ ਦੇਖੀ ਹੋਰ ਕੱਢਣਾ ਸੀ, ਹਵਾ ਲੱਗਦੀ ਆ ਥੋੜੀ ਆ ਸੱਪੀ।
ਹਾਂ, ਅੱਛਾ।
ਬੜੇ ਬਾਗ ਚ ਔਖਾ ਹੁੰਦਾ।
ਹੂੰ ਕਰਤਾ ਦਿੱਤਾ ਬਾਈ ਬੇਲ ਦਾ ਕੰਮ ਯਾਰ। ਦੇਖੋ ਹਾਏ, ਉਚਾਈ ਤਾਂ ਹੈਗੀ।
ਬੂਟੇ ਦੀ ਇੱਕ ਹੋਰ ਵੀ amana ਉਚਾਈ ਬਹੁਤ ਆ, ਐਂ ਲੱਗਦਾ ਕਿ ਜਦ ਨਾ ਛਾਂਗਣੇ ਆ ਇਹ ਸੰਭਲ ਗਏ ਹੁਣ।
ਹੂੰ ਸੰਗਿਓ ਨਾ ਅੰਕਲ, ਗਿਰ ਜਾਣ ਇਹ।
ਟਾਂਗਣੇ ਨਹੀਂ,
ਹਾਂ
ਹੂੰ ਮਤਲਬ ਕਣਕ ਵੱਡੇ ਦੇ ਬਾਅਦ ਮਾ
ਕਣਕ ਵੱਡੇ ਤੇ ਛਾਂਗੂਗੇ। ਗੰਨੇ 'ਚ ਮੈਂ ਤੋੜਤੀ ਨਹੀਂ ਛੱਟੀ ਇਹਨਾਂ ਦੀ।
ਬੇਲ ਨਾ ਚੜਨ ਦੀ ਬੂਟੇ 'ਤੇ ਬਸ
ਉਹ ਹੁਣ ਕਿਤੇ ਵੇਚ ਦਾ ਤਾਂ ਕਰਤਾ ਲਾ ਜੇ ਨੇ।
ਹੁਣ ਕਿੱਥੇ ਬਿੱਲ ਕਰਨਾ? ਇੱਕ ਸਪਰੇਅ ਹੋਰ ਕਰ ਦੇਣੀ ਮੈਂ ਹੁਣ।
ਹੈਂ
ਬੇਲ ਪਰ
ਇੱਕ ਸਪਰੇਅ ਪੰਜ ਦਸ ਦਿਨ ਤੱਕ ਜਿਹੜੀ ਮਾੜੀ ਮੋਟੀ ਚੌਂਕ ਦੀ ਦਿਖੀ ਜਾਵੇ ਸਾਰੀ।
ਅੱਸੀ ਪਰਸੈਂਟ
ਮਾਰ ਦੇਣੀ ਸਾਰੀ ਉਹ ਬਾਈ।
ਪੰਮਾ ਬਾਈ ਕਹਿੰਦਾ ਅੱਸੀ ਪਰਸੈਂਟ ਲੈ ਹੁਣ ਉਹ ਲਿਆਉਣੀ।
ਚਲੋ ਕਰ
ਪਰ ਮੈਨੂੰ ਭਾਈ ਜਾਣਕਾਰੀ ਬਹੁਤ ਆ, ਰੇ ਬੀਜਾਂ ਦੀ ਬਹੁਤ ਜਾਣਕਾਰੀ।
ਉਹਦਾ ਹੈ ਠੀਕ ਹੈ ਜੀ। ਐ ਵੱਢ ਹੋ ਜਵੇ, ਦੇਖ ਕਿੰਨੀ ਵਧੀਆ ਪਈ ਬਣ ਗਈ।
ਮੈਂ ਕਹਿੰਦਾ ਇਹ ਮੱਗ।
ਹੋ ਜੀ ਬਾਈ, ਇਹ ਪੰਚਾਇਤ ਵਾਲੇ ਖੇਤ ਅੰਕਲ ਆਰੇ ਸਵਾ ਚੌਂਤੀ।
ਸਵਾ ਚੌਂਤੀ ਬੀਜ ਆ ਜੀ।
ਵਧੀਆ ਜੀ ਇਹ।
ਬਸ ਮੈਨੂੰ ਐਂ ਲੱਗਦਾ ਵੀ ਬੌਰੀਆਂ ਹੀ ਲੱਗੀਆਂ ਹੋਈਆਂ,
ਹੂੰ ਆਹ ਲਾਗ ਬਾਈ ਲੰਘ ਨਹੀਂ ਹੋਣਾ, ਦੇਖੋ।
ਬੌਰੀਆਂ ਹੀ ਗੱਭੇ ਪੱਟ ਦੇ ਕੱਟੇ ਭਰ ਲੋ।
ਹੂੰ ਦੇਖੋ ਬੀਜ ਬਹੁਤ ਵਧੀਆ ਸਵਾ ਚੌਂਤੀ ਬਾਈ,
ਖਰਚਾ ਵੀ ਅਮਨੇ ਬਹੁਤ ਕਰਿਆ, ਕੋਈ ਹਿਸਾਬ ਨਹੀਂ ਛੱਡਿਆ।
ਅੰਤੇ ਨਹੀਂ ਇਹਦੇ ਪਰ।
ਦੋ ਦੋ ਥੈਲੇ ਡਾਏ ਦੇ ਪਾਤੇ, ਯੂਰੀਆ ਘੱਟ ਪਟਾਸ ਹੇਠ ਉੱਪਰ, ਮੁੰਡੇ ਨੇ ਇੰਨਾ ਖਰਚਾ ਕਰਿਆ।
ਹੂੰ
ਪਰ ਹੁਣ ਐਂ ਦੇਖ ਲੈ ਕੱਟੇ ਹੀ ਆ ਥਾਂ ਥਾਂ, ਕੋਈ ਬਿਮਾਰੀ ਨਹੀਂ ਇੱਥੇ ਲੱਗ ਜੂ ਡੋਲਪਨ ਕੋਈ
ਉਹੀ ਆ। ਹੂੰ ਆ ਦੇਖ ਲਓ ਬਾਈ, ਦਾਣੇ ਹੀ ਪਏ ਨਿਰੇ।
ਨਹੀਂ।
ਸਪਰੇਅ ਵੀ ਭਾਈ ਵਧੀਆ ਕਰੀ ਐ,
ਸਪਰੇ ਵੀ ਇੱਧਰ ਦੇਖ ਅਮਨੇ, ਉਰੇ ਘੁੰਗਰੂ ਦੇਖ ਤੂੰ,
ਐਮੀ ਸਟਾਰ ਟੌਪ ਕਰੀ ਐ। ਘੁੰਗਰੂਆਂ ਮੰਗਣ ਪਈ ਐ ਬਾਈ।
ਅੱਛਾ ਅੱਛਾ, ਇੱਕ ਘੁੰਗਰੂ ਲਟਕਦੇ ਨੇ ਕਦੇ ਕਿਸੇ ਇਲਾਕੇ 'ਚ ਦਿਖਾ ਦੇ ਲੈ।
ਹੂੰ
ਇਹਨਾਂ ਨਾਲੋਂ ਉਹ ਕੀਲੇ 'ਚ ਜ਼ਿਆਦਾ ਦਾਣਾ, ਉਹ ਥੱਲੇ ਵਾਲੇ 'ਚ।
ਹੋ ਜੇ ਚੱਲ ਭਾਈ ਵਧੀਆ।
ਹਾਂ ਆ ਆ ਥੋੜਾ ਜਿਹਾ ਜੱਗਾ ਤਾਂ ਇਹਨੂੰ ਦੇਖੀ ਜਾਂਦਾ ਜ਼ਿਆਦਾ ਮੱਲ ਗਿਆ ਮਾੜਾ ਜਿਹਾ।
ਪਹੁੰਚੇ ਆ ਜੀ ਸੂਏ ਪਰ ਵਾਲੇ ਖੇਤਾਂ ਦੇ ਵਿੱਚ। ਸਵੇਰੇ ਸਵੇਰੇ ਬਾਈ ਜੀਰੀ ਕੰਨੀ ਨੂੰ ਗੇੜਾ ਮਾਰੇ ਬਗੈਰ ਰਹਿ ਨਹੀਂ ਹੁੰਦਾ, ਡੇਲੀ ਗੇੜਾ ਵੱਜਦਾ ਏ। ਬਾਕੀ ਬਾਈ ਆਪਣਾ ਸਵਾ ਚੌਂਤੀ ਬੀਜ ਆ ਇਹ, ਜਿਹੜਾ ਸੂਏ ਪਰ ਵਾਲੇ ਖੇਤਾਂ 'ਚ ਬੀਜਿਆ ਹੋਇਆ। ਖੇਤ ਨੂੰ ਦੇਖ ਕੇ ਬਾਈ ਰੂਹ ਖੁਸ਼ ਹੁੰਦੀ ਆ। ਹੁਣ ਇਹ ਪੂਰਾ ਨਿਸਰ ਗਿਆ, ਹੇਠਾਂ ਨੂੰ ਮੁੜ ਗਿਆ ਬਾਈ, ਦਾਣਾ ਕੈੜਾ ਹੋਣ ਲੱਗ ਗਿਆ। ਬਾਕੀ ਤੁਹਾਨੂੰ ਵੀ ਬਾਈ ਦਰਸ਼ਨ ਕਰਾਉਂਦੇ ਆ। ਸਵਾ ਚੌਂਤੀ ਬੀਜ ਆ ਬਾਈ ਇਹ, ਕਰੋ ਜੀ ਚੈੱਕ।
ਬੱਲਾਂ ਬਾਈ ਐਨ ਇੱਕ ਨੰਬਰ। ਸਵੇਰ ਟਾਈਮ ਮੌਸ ਪਈ ਹੁੰਦੀ ਆ ਵੀ ਰੂਹ ਖੁਸ਼ ਹੁੰਦੀ ਬਾਈ ਖੇਤ ਨੂੰ ਦੇਖ ਕੇ। ਇਹ ਜਿਹੜਾ ਬਾਈ ਆਪਣਾ ਖੇਤ ਹੈ, ਇਹਦੇ ਵਿੱਚ ਦੇਸੀ ਰੇਹ ਦੇ ਛੇ ਸੱਤ ਟਰਾਲੇ ਪਏ ਤੇ ਉੱਦਾਂ ਡਾਇਆ ਸੁਪਰ ਤੇ ਦੋ ਟੋਟੇ ਯੂਰੀਏ ਦੇ ਪਾਏ ਪਏ ਬਾਈ, ਤੇ ਲਾਸਟ ਮਾ ਦੋ ਸਪਰੇਆਂ ਕਰੀਆਂ ਪਈਆਂ ਇਹ, ਇੱਕ ਐਮਿਸਟਾ ਟੌਪ ਤੇ ਇੱਕ ਉਹਦੇ ਬਾਅਦ ਮਾ ਹੋਰ ਕਰੀ ਹੈ ਤੇਲੇ ਦੀ। ਤੇ ਆਹ ਰਿਜ਼ਲਟ ਇਸ ਟਾਈਮ ਇਹਦਾ ਬਾਈ, ਦੇਖੋ ਰੂਹ ਖੁਸ਼ ਹੁੰਦੀ ਬਾਈ, ਐਨ ਇੱਕ ਨੰਬਰ ਖੜੀ ਜੀਰੀ। ਬਾਕੀ ਹੇਠਾਂ ਤੱਕ ਬਾਈ ਜਿਹੜੀ ਸਪਰੇਅ ਆਪਾਂ ਨੇ ਟਾਈਮ ਕੇ ਕਰਤੀ, ਹਰੀ ਪਈ ਹੈ ਦੇਖੋ। ਜੇ ਆਹ ਚੀਜ਼ਾਂ ਦੇ ਵਿੱਚ ਜਾਨ ਹੋਊਗੀ ਬਾਈ, ਫਿਰ ਜੀਰੀ ਗਿਰਦੀ ਨਹੀਂ ਹੈਗੀ। ਬਾਕੀ ਦੋ ਸਾਲ ਹੋ ਗਏ ਬਾਈ ਬੀਜ ਲਾਉਂਦੇ ਨੂੰ ਆਪਾਂ ਨੂੰ, ਬਹੁਤ ਵਧੀਆ ਬੀਜ ਆ ਬਾਈ, ਝਾੜ ਵੀ ਵਧੀਆ ਇਹਦਾ, ਤੀਹ ਪਲੱਸ ਹੈ, ਚੌਂਤੀ, ਪੈਂਤੀ, ਤੇਤੀ, ਬੱਤੀ। ਬਾਕੀ ਜਿਹੋ ਜਿਹੀ ਸੇਵਾ ਬਾਈ ਉਹੋ ਜਿਹਾ ਝਾੜ ਹੈ, ਮਿਹਨਤ ਦੇ ਨਾਲ ਇਹ ਸਾਰਾ ਕੁਛ। ਹਾਲ ਦੀ ਘੜੀ ਬਾਈ ਬਾਬੇ ਨਾਨਕ ਦੀ ਕਿਰਪਾ ਨਾਲ ਵਧੀਆ ਖੜੀ ਹੈ ਜੀਰੀ ਦੇਖੋ। ਇਹ ਜੀਰੀ ਚੰਗੀ ਹੋਵੇ ਤਾਂ ਬਾਈ ਖੇਤ ਮਾ ਗੇੜਾ ਮਾਰਨੇ ਨੂੰ ਜੀ ਕਰਦਾ ਏ, ਰੂਹ ਖੁਸ਼ ਹੁੰਦੀ ਦੇਖ ਕੇ ਦੇਖੋ। ਬਾਕੀ ਆਪਣੀ ਆਪਣੀ ਮਿਹਨਤ ਹੈ ਬਾਈ, ਮਿਹਨਤ ਦੇ ਨਾਲ ਸਾਰਾ ਕੁਛ। ਦਾਣੇ ਪੱਕਣ ਲੱਗ ਗਏ ਬਾਈ, ਜਿਹੜੀ ਸਪਰੇਅ ਕਰੀ ਹੈ ਪੱਤਾ ਹਰਾ ਪਿਆ ਏ, ਇਹ ਪੱਤਾ ਹਰਾ ਹੀ ਰਹਿਣਾ ਬਾਈ, ਦੇਖ ਲਓ ਜੀਰੀ ਨੇ ਪੱਕ ਜਾਣਾ, ਸਪਰੇਅ ਦਾ ਇੰਨਾ ਫਰਕ ਹੈ। ਬਾਕੀ ਬਾਈ ਓਸ ਪੈਣ ਲੱਗ ਗਈ ਹੁਣ, ਹੁਣ ਦੇਖੋ ਬਾ ਹੁਣ ਜੀਰੀਆਂ ਤਕਰੀਬਨ ਅਗਲੀ ਪੰਦਰਾਂ ਤਰੀਕ ਤੱਕ ਬਾਈ ਵੱਢ ਹੋ ਜੂਗੀ ਆਪਣੀ ਜੀਰੀ, ਕਿਉਂਕਿ ਹੁਣ ਧੁੱਪ ਘੱਟ ਪੈਣੀ ਹੈ ਬਾਈ। ਹੌਲੀ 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 ਇਹ ਟਾਈਮ ਕੇ ਪੱਕਣਾ ਇਹਨੇ, ਤੇ ਵਜਨ ਵੀ ਪੂਰਾ ਦੇਣਾ। ਬਾਕੀ ਐਨ ਓਕੇ ਹੈ ਜੀ। ਇਹ ਹੈਗਾ ਤਾਂ ਜੀ ਆਪਣਾ ਸੂਏ ਪਰ ਵਾਲਾ ਖੇਤ, ਮਾਰਨਿੰਗ ਟਾਈਮ ਦਾ ਵਿਊ ਹੈ ਜੀ, ਕਰੋ ਚੈੱਕ। ਆਹ ਸਾਈਡ ਛੱਬੀ ਲਾਈ ਵੀ ਹੈ ਬਾਈ, ਛੱਬੀ ਦੀ ਕੰਡੀਸ਼ਨ ਇਦਾਂ ਹਲੇ, ਇਹ ਹਲੇ ਨਿੱਸਰ ਰਹੀ ਹੈ, ਵਿੱਚ ਵਿੱਚ ਪਾਈਪਾਂ ਦੇ ਵਿੱਚ ਵੀ ਭਗੋਲੇ ਦੇ ਵਿੱਚ। ਜਿਹੜੀ ਸਵਾ ਚੌਂਤੀ ਆ ਬਾਈ, ਇਹ ਪਾਰ ਹੈ। ਇਹ ਆਪਾਂ ਨੂੰ ਬਾਈ ਜੂਨ ਮਹੀਨਾ ਮਿਲੇ ਕਰਦਾ ਇਹ, ਇਹ ਆਪਾਂ ਨੇ ਜੁਲਾਈ ਚ ਲਾਈ ਹੈ। ਪਤਾ ਨਹੀਂ।